ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ ਵਿੱਚ ਸਵਾਗਤ ਹੈ ਤੁਹਾਡਾ ਤੇ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਹਾਂ। ਤੇ ਅੱਜ ਵੀਡੀਓ ਲੈ ਕੇ ਆਏ ਹਾਂ ਆਪਾਂ ਤੁਹਾਡੇ ਲਈ ਇੱਕ ਨਵੇਂ ਟੌਪਿਕ ਤੇ। ਆਪਾਂ ਦੁਪੱਟਿਆਂ ਨੂੰ ਇਸ ਤੇ ਆਪਾਂ ਅੱਗੇ ਵੀ ਵੀਡੀਓ ਬਣਾਈ ਸੀ ਤੇ ਪਰ ਫਿਰ ਕਮੈਂਟ ਆਏ ਸੀ ਵੀ ਇਹ ਵੀਡੀਓ ਦੁਬਾਰਾ ਬਣਾਓ, ਸਮਝ ਨਹੀਂ ਆਈ ਪੂਰੀ, ਤੇ ਇਸ ਕਰਕੇ ਮੈਂ ਦੁਬਾਰਾ ਵੀਡੀਓ ਬਣਾਉਣ ਲੱਗੀ ਹਾਂ। ਜਿਵੇਂ ਦੁਪੱਟਿਆਂ ਨੂੰ ਆਪਾਂ ਸ਼ਹਿਰ ਜਾਂਦੇ ਹਾਂ, ਕੋਈ ਕਲਰ ਦੇ ਦੁਪੱਟੇ ਹੁੰਦੇ ਆ, ਆਪਾਂ ਉਹਨਾਂ ਦਾ ਰੰਗ ਲਵਾ ਕੇ ਤੇ ਦੂਸਰੇ ਕਲਰ 'ਚ ਕਰਾਉਣਾ ਹੁੰਦਾ। ਤੇ ਜਿਹੜਾ ਇਹਨਾਂ ਦਾ ਰੰਗ ਹੈ, ਆਪਾਂ ਘਰੇ ਹੀ ਇਹਨਾਂ ਦਾ ਰੰਗ ਜਿਹੜਾ ਲਾਹ ਸਕਦੇ ਹਾਂ। ਜਿਵੇਂ ਜਿਹਨੂੰ ਰੰਗਕਾਟ ਕਰਨਾ ਕਹਿੰਦੇ ਆ, ਇਹਦਾ ਰੰਗਕਾਟ ਕਰਾਂਗੇ ਚੁੰਨੀ ਦਾ ਆਪਾਂ ਘਰੇ ਹੀ ਤੇ ਬਹੁਤ ਹੀ ਸੌਖੇ ਤਰੀਕੇ ਨਾਲ। ਜਿਵੇਂ ਆਪਣੇ ਕੋਲ ਇਹ ਦੁਪੱਟਾ ਹੈਗਾ ਤੇ ਇਸ ਤਰ੍ਹਾਂ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਦੁਪੱਟਾ ਹੋਵੇ, ਕਾਟਨ ਦਾ, ਸ਼ਿਫੋਨ ਦਾ ਜਾਂ ਚਨੂਨ ਦਾ, ਕਿਸੇ ਵੀ ਤਰ੍ਹਾਂ ਦਾ ਦੁਪੱਟਾ, ਹਰ ਤਰ੍ਹਾਂ ਦੇ ਦੁਪੱਟਿਆਂ ਨੂੰ ਇਸੇ ਤਰ੍ਹਾਂ ਹੀ ਤੁਸੀਂ ਰੰਗਕਾਟ ਕਰ ਸਕਦੇ ਹੋ, ਜਿਵੇਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਤੇ ਤੁਸੀਂ ਵੀ ਇਸੇ ਤਰ੍ਹਾਂ ਆਪਣੇ ਘਰ ਦੇ ਵਿੱਚ ਹੀ ਦੁਪੱਟਿਆਂ ਨੂੰ ਰੰਗਕਾਟ ਕਰ ਸਕਦੇ ਹੋ। ਤੇ ਆਪਾਂ ਤੁਹਾਨੂੰ ਕਰਕੇ ਵਿਖਾਉਂਦੇ ਹਾਂ ਰੰਗਕਾਟ ਕਿਵੇਂ ਕਰਨਾ ਦੁਪੱਟੇ ਨੂੰ, ਤੇ ਬਹੁਤ ਹੀ ਸੌਖੇ ਤਰੀਕੇ ਨਾਲ ਘਰ ਵਿੱਚ ਹੀ ਹੋ ਜਾਣਾ। ਤੇ ਚਲੋ ਆਪਾਂ ਤੁਹਾਨੂੰ ਵਿਖਾਉਂਦੇ ਹਾਂ ਹੁਣ। ਹਾਂਜੀ, ਤੇ ਇੱਧਰ ਆਪਾਂ ਪਾਣੀ ਰੱਖ ਦਿੱਤਾ ਸੀ ਗਰਮ। ਵੇਖੋ, ਵਧੀਆ ਖੁੱਲ੍ਹੇ ਭਾਂਡੇ 'ਚ ਤੁਸੀਂ ਪਾਣੀ ਰੱਖਣਾ, ਗਰਮ ਕਰਨਾ। ਇਸ ਤਰ੍ਹਾਂ ਪਾਣੀ ਆਪਣਾ ਉਬਾਲਾ ਆ ਗਿਆ ਪਾਣੀ ਦੇ, ਇਹਦੇ ਵਿੱਚ ਆਪਾਂ ਹੁਣ ਪਾਉਂਦੇ ਹਾਂ ਜੋ ਵੀ ਪਾਉਣਾ, ਰੰਗਕਾਟ ਪਾਵਾਂਗੇ ਇਹਦੇ ਵਿੱਚ, ਜਿਹਦੇ ਨਾਲ ਆਪਣੇ ਦੁਪੱਟੇ ਦਾ ਰੰਗ ਲਹੂਗਾ। ਤੇ ਇੱਥੇ ਵੇਖੋ ਆਪਣਾ ਪਾਣੀ ਜਿਹੜਾ ਗਰਮ ਹੋ ਗਿਆ ਤੇ ਇਹਦੇ ਵਿੱਚ ਆਪਾਂ ਹੁਣ ਰੰਗਕਾਟ ਪਾਉਂਦੇ ਹਾਂ ਤੇ ਫਿਰ ਆਪਾਂ ਇਹਦੇ ਵਿੱਚ ਦੁਪੱਟਾ ਪਾਵਾਂਗੇ। ਹਾਂਜੀ, ਤੇ ਵੇਖੋ ਆਪਣੇ ਕੋਲ ਇਹ ਰੰਗਕਾਟ, ਬਿੱਲੀ ਬ੍ਰਾਂਡ ਦਾ ਰੰਗਕਾਟ, ਇਹਨੂੰ ਆਪਾਂ ਇਹਦੇ ਵਿੱਚ ਪਾਵਾਂਗੇ। ਆਪਣੇ ਹਿਸਾਬ ਨਾਲ ਤੁਸੀਂ 2 ਕੁ ਚਮਚੇ ਪਾ ਦਿਓ ਤੇ ਉਸ ਹਿਸਾਬ ਨਾਲ ਹੁਣ ਆਪਾਂ ਇਹਨੂੰ ਹਿਲਾ ਦਿਆਂਗੇ ਇੱਕ ਵਾਰੀ। ਇਸ ਤਰ੍ਹਾਂ ਆਪਾਂ ਇਹਨੂੰ ਹਿਲਾ ਦੇਣਾ ਇੱਕ ਵਾਰੀ ਚੰਗੀ ਤਰ੍ਹਾਂ, ਤਾਂ ਜੋ ਇਹ ਮਿਕਸ ਹੋ ਜਾਵੇ ਵਿੱਚ ਚੰਗੀ ਤਰ੍ਹਾਂ, ਤੇ ਫਿਰ ਆਪਾਂ ਇਹਦੇ ਵਿੱਚ ਦੁਪੱਟਾ ਪਾਵਾਂਗੇ। ਲਓ ਜੀ, ਤੇ ਆਪਣਾ ਰੰਗਕਾਟ ਜਿਹੜਾ ਘੁਲ ਗਿਆ। ਦੁਪੱਟੇ ਨੂੰ ਆਪਾਂ ਚੰਗੀ ਤਰ੍ਹਾਂ ਖਿਲਾਰ ਕੇ ਆਪਾਂ ਪਾਵਾਂਗੇ ਦੁਪੱਟਾ ਚੰਗੀ ਤਰ੍ਹਾਂ। ਇਸੇ ਤਰ੍ਹਾਂ ਚੰਗੀ ਤਰ੍ਹਾਂ ਆਪਾਂ ਖਿਲਾਰ ਕੇ ਪਾਉਣਾ ਦੁਪੱਟਾ। ਤੇ ਆਪਾਂ ਇਸ ਤਰ੍ਹਾਂ ਇਹਨੂੰ ਹਿਲਾਉਂਦੇ ਰਹਿਣਾ, ਇਸ ਤਰ੍ਹਾਂ ਪਲਟਦੇ ਰਹਿਣਾ ਇਸ ਤਰ੍ਹਾਂ। ਦੇਖੋ ਰੰਗ ਲਹਿਣਾ ਸ਼ੁਰੂ ਹੋ ਗਿਆ ਆਪਣੇ ਦੁਪੱਟੇ ਦਾ।
ਤਾਂ ਜੋ ਸਾਰਾ ਕਲਰ ਆਪਣਾ ਲਹਿ ਜੇ। ਇਸੇ ਤਰ੍ਹਾਂ ਆਪਾਂ ਵੇਖੋ, ਦੁਪੱਟੇ ਦੇ ਕਲਰ ਦਾ ਵੇਖੋ ਕਿੰਨਾ ਫਰਕ ਪੈ ਗਿਆ। ਬਸ 4-5 ਮਿੰਟਾਂ ਦੇ ਵਿੱਚ ਹੀ ਇਹ ਸਾਰਾ ਕਲਰ ਲਹਿ ਜਾਏਗਾ ਆਪਣਾ। ਹਾਂਜੀ, ਤੇ ਵੇਖੋ ਆਪਣੇ ਦੁਪੱਟੇ ਦਾ ਕਲਰ ਲਹਿ ਗਿਆ, ਵੇਖੋ ਪੂਰਾ ਕਲਰ ਆਪਣਾ ਲਹਿ ਗਿਆ। ਬਸ 4 ਮਿੰਟਾਂ 5 ਵਿੱਚ ਹੀ ਇਹ ਸਾਰਾ ਕਲਰ ਆਪਣਾ ਲਹਿ ਜਾਂਦਾ। ਬਸ ਐਵੇਂ ਦੁਪੱਟੇ ਨੂੰ ਨਾ ਤੁਸੀਂ ਪਲਟਾਈ ਜਾਣਾ ਹੈ ਕਿ ਸਾਰੇ ਥਾਵਾਂ ਤੋਂ ਆਪਣਾ ਜਿਹੜਾ ਕਲਰ ਰਹਿ ਜੇ, ਇੱਕ ਡੱਬ ਖੜੱਬਾ ਨਾ ਹੋਵੇ। ਇਸੇ ਤਰ੍ਹਾਂ ਤੁਸੀਂ ਸੋਟੇ ਦੀ ਮਦਦ ਨਾਲ ਇਹਨੂੰ ਕਰੀ ਜਾਣਾ ਐਵੇਂ ਇਸ ਤਰ੍ਹਾਂ ਕਰਕੇ, ਤੇ ਸਾਰਾ ਕਲਰ ਆਪਣਾ ਜਿਹੜਾ ਵੇਖੋ ਦੁਪੱਟਾ ਪਹਿਲੋਂ ਵੇਖਿਆ ਸੀ ਤੁਸੀਂ, ਤੇ ਹੁਣ ਵੇਖੋ ਸਾਰਾ ਕਲਰ ਆਪਣਾ ਲਹਿ ਚੁੱਕਾ। ਲਓ ਜੀ, ਦੁਪੱਟੇ ਦਾ ਰੰਗ ਆਪਣਾ ਪੂਰਾ ਲਹਿ ਗਿਆ ਤੇ ਇਹਨੂੰ ਆਪਾਂ ਨਾਲ ਦੀ ਨਾਲ ਹੀ ਇੱਧਰ ਠੰਡੇ ਪਾਣੀ 'ਚ ਪਾ ਦਾਂਗੇ। ਠੰਡਾ ਪਾਣੀ ਭਰ ਕੇ ਰੱਖਿਆ ਹੋਇਆ ਆਪਾਂ, ਨਾਲ ਦੀ ਨਾਲ ਇਹਦੇ ਵਿੱਚ ਇਹਨੂੰ ਪਾ ਦੇਣਾ, ਇਹਦੇ ਵਿੱਚ ਪਾ ਦੇਣਾ ਆਪਾਂ ਬਿਲਕੁਲ। ਦੇਖੋ, ਇਹਨੂੰ ਆਪਾਂ ਕਿਸੇ ਵੀ ਕਲਰ 'ਚ ਹੁਣ ਡਾਈ ਕਰਾ ਸਕਦੇ ਹਾਂ। ਵੇਖੋ, ਸਾਰਾ ਕਲਰ ਆਪਣਾ ਜਿਹੜਾ ਲਹਿ ਗਿਆ ਇਹਦਾ। ਤੁਹਾਨੂੰ ਸੁਕਾ ਕੇ ਵਿਖਾਉਣੇ, ਹਜੇ ਥੋੜਾ ਜਿਹਾ ਕਲਰ ਐਂ ਲੱਗਦਾ ਨਾ ਜਿਵੇਂ ਕਲਰ ਹੈਗਾ, ਪਰ ਕਲਰ ਨਹੀਂ ਹੈਗਾ। ਬਸ ਜਦੋਂ ਸੁੱਕ ਗਿਆ ਬਿਲਕੁਲ ਸਫੇਦ ਹੋ ਜੂਗੀ ਚੁੰਨੀ ਆਪਣੀ। ਲਓ ਜੀ, ਆਪਾਂ ਦੁਪੱਟੇ ਨੂੰ 2-3 ਪਾਣੀ ਕੱਢ ਲਿਆ ਤੇ ਆਪਣਾ ਦੁਪੱਟੇ ਦਾ ਰੰਗ ਬਿਲਕੁਲ ਲਹਿ ਗਿਆ। ਇਹ ਤੁਹਾਨੂੰ ਵੀਡੀਓ 'ਚ ਲੱਗਦਾ ਪਿਆ ਮਾੜਾ ਮਾੜਾ ਕਲਰ ਜਿਵੇਂ ਹੁੰਦਾ, ਮਾੜੀ ਮਾੜੀ ਜਿਵੇਂ ਚੱਸ ਜੀ ਰਹਿ ਜਾਂਦੀ ਹੁੰਦੀ ਕਈ ਵਾਰੀ ਕਲਰ ਦੀ, ਉਹ ਜਦੋਂ ਆਪਾਂ ਸ਼ਹਿਰੋਂ ਵੀ ਕਰਾਉਂਦੇ ਆ ਤੇ ਉਹ ਮਾੜੀ ਜਿਹੀ ਰਹਿ ਜਾਂਦੀ, ਬਾਕੀ ਰੰਗ ਕਾਟ ਹੋ ਗਿਆ ਦੁਪੱਟੇ ਨੂੰ, ਇਹਨੂੰ ਕੋਈ ਵੀ ਰੰਗ ਹੁਣ ਚੜ੍ਹ ਜੂਗਾ। ਵੇਖੋ ਬਿਲਕੁਲ ਸਫੇਦ ਹੋਇਆ ਪਿਆ, ਬਿਲਕੁਲ ਸਫੇਦ ਹੋ ਗਿਆ। ਇਹਨੂੰ ਹੁਣ ਸੁਕਾ ਲੈਂਦੇ ਹਾਂ ਆਪਾਂ, ਫਿਰ ਸੁਕਾ ਕੇ ਤੁਹਾਨੂੰ ਵਿਖਾਉਂਦੇ ਹਾਂ। ਦੇਖੋ ਦੁਪੱਟੇ ਦਾ ਕਲਰ ਸਾਰੇ ਦਾ ਆਪਣੇ ਦਾ ਲਹਿ ਗਿਆ, ਵੇਖੋ ਨੇੜੇ ਤੋਂ ਵੇਖੋ ਤੁਸੀਂ। ਲਓ ਜੀ, ਤੇ ਆਪਣਾ ਦੁਪੱਟਾ ਜਿਹੜਾ ਸੁੱਕ ਗਿਆ, ਵਿੱਚੋਂ ਥੋੜਾ ਥੋੜਾ ਗਿੱਲਾ ਵੇਖੋ, ਇੱਧਰਲੀ ਸਾਈਡ ਤੋਂ ਗਿੱਲਾ ਥੋੜਾ ਜਿਹਾ, ਬਾਕੀ ਸਾਰਾ ਸੁੱਕ ਗਿਆ। ਤੇ ਰੰਗ ਆਪਣਾ ਵੇਖੋ ਬਿਲਕੁਲ ਸਫੇਦ ਹੋ ਗਿਆ। ਥੋੜਾ ਜਿਹਾ ਵੀਡੀਓ 'ਚ ਤੁਹਾਨੂੰ ਕਲਰ ਜਿਹਾ ਦਿਸਦਾ, ਪਰ ਕਲਰ ਹੈ ਨਹੀਂ ਗਾ ਇਹਦੇ 'ਚ। ਮਾੜੀ ਮਾੜੀ ਚੱਸ ਜੀ ਜਿਵੇਂ ਦਿਸਦੀ ਰਹਿੰਦੀ ਹੈ ਕਿਸੇ ਵੀ ਆਪਾਂ ਕੋਈ ਵੀ ਕਲਰ ਹੋਵੇ, ਜਿਵੇਂ ਗੂੜਾ ਗੁਲਾਨਾਰੀ ਸੀ ਇਹ। ਤੇ ਵੇਖੋ ਬਿਲਕੁਲ ਸਫੇਦ ਹੋ ਗਿਆ ਇਹਦੇ ਤੇ ਹੁਣ ਕੋਈ ਵੀ ਤੁਸੀਂ ਕਲਰ ਕਰਾ ਸਕਦੇ ਹੋ ਇਸ ਤਰ੍ਹਾਂ। ਤੇ ਤੁਹਾਨੂੰ ਕਲਰ ਕਰਨਾ ਵੀ ਦੱਸਾਂਗੇ ਘਰ ਵਿੱਚ ਹੀ। ਆਪਾਂ ਕਲਰ ਮੰਗਾਏ ਹੋਏ ਆ, ਹਜੇ ਆਏ ਨਹੀਂ। ਜਿੱਦਣ ਕਲਰ ਆਏ ਤੇ ਆਪਾਂ ਕਲਰ ਕਰਨਾ ਵੀ ਤੁਹਾਨੂੰ, ਡਾਈ ਕਰਨਾ ਵੀ ਦੁਪੱਟਾ ਦੱਸਾਂਗੇ ਕਿਵੇਂ ਡਾਈ ਕਰ ਸਕਦੇ ਨੇ ਘਰ ਦੇ ਵਿੱਚ। ਤੇ ਵੇਖੋ ਆਪਾਂ ਇਸ ਤਰੀਕੇ ਨਾਲ ਕਿਸੇ ਵੀ ਤਰ੍ਹਾਂ ਦੇ ਦੁਪੱਟਾ ਕੋਈ ਵੀ ਹੋਵੇ ਤੁਹਾਡੇ ਕੋਲ, ਜੋਰਜੱਟ ਦਾ, ਚਨੂਨ ਦਾ, ਸ਼ਿਫੋਨ ਦਾ, ਕਰੇਬ ਦਾ, ਜਿਵੇਂ ਦਾ ਵੀ ਕੋਈ ਵੀ ਦੁਪੱਟਾ ਹੋਵੇ, ਤੁਸੀਂ ਉਹਨੂੰ ਇਸੇ ਤਰ੍ਹਾਂ ਰੰਗਕਾਟ ਕਰ ਸਕਦੇ ਹੋ ਤੇ ਆਪਣੇ ਪੈਸੇ ਬਚਾ ਸਕਦੇ ਹੋ। ਤੇ ਝਟਪਟ ਹੀ ਆਪਣੇ ਘਰ ਵਿੱਚ ਇਹ ਆਪਣਾ ਰੰਗ ਲਹਿ ਜਾਂਦਾ ਤੇ ਇਹਨੂੰ ਤੁਸੀਂ ਡਾਈ ਕਰਵਾ ਸਕਦੇ ਹੋ। ਤੇ ਇਸ ਤਰ੍ਹਾਂ ਤੁਸੀਂ ਵੀ ਆਪਣੇ ਘਰ ਵਿੱਚ ਦੁਪੱਟਿਆਂ ਨੂੰ ਰੰਗਕਾਟ ਕਰਕੇ ਜ਼ਰੂਰ ਵੇਖਿਓ ਤੇ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ ਤੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਆਪਾਂ ਦੁਪੱਟਾ ਵੀ ਡਾਈ ਕਰਨਾ ਜ਼ਰੂਰ ਦੱਸਾਂਗੇ ਜੇ ਤੁਸੀਂ ਕਮੈਂਟ ਕਰੋਗੇ ਤਾਂ। ਤੁਸੀਂ ਕਮੈਂਟ ਕਰਿਓ ਕਿ ਦੁਪੱਟਾ ਡਾਈ ਕਰਨਾ ਦੱਸੋ ਤੇ ਆਪਾਂ ਤੁਹਾਨੂੰ ਦੁਪੱਟਾ ਡਾਈ ਕਰਨਾ ਵੀ ਘਰ ਵਿੱਚ ਦੱਸਾਂਗੇ। ਤੇ ਅੱਜ ਦੀ ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਿਓ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਸਾਰੀਆਂ ਭੈਣਾਂ ਨੂੰ ਪਤਾ ਲੱਗ ਸਕੇ ਆਪਾਂ ਇਸ ਤਰ੍ਹਾਂ ਘਰ ਵਿੱਚ ਦੁਪੱਟਿਆਂ ਨੂੰ ਰੰਗਕਾਟ ਕਰ ਸਕਦੇ ਹਾਂ। ਤੇ ਵੇਖੋ ਆਪਣਾ ਦੁਪੱਟਾ ਜਿਹੜਾ ਬਿਲਕੁਲ ਇਹਦਾ ਕਲਰ ਲਹਿ ਗਿਆ ਤੇ ਹੁਣ ਆਪਾਂ ਇਹਨੂੰ ਡਾਈ ਕਰਵਾ ਲਾਂਗੇ। ਤੇ ਇਸ ਤਰ੍ਹਾਂ ਤੁਸੀਂ ਵੀ ਆਪਣੇ ਪੈਸੇ ਬਹੁਤ ਸਾਰੇ ਬਚਾ ਸਕਦੇ ਹੋ ਘਰ ਦੇ ਵਿੱਚ। ਤੇ ਅੱਜ ਦੀ ਇਹ ਵੀਡੀਓ ਸੀ ਜੀ ਆਪਣੀ, ਤੇ ਰੋਜ਼ ਹੀ ਆਪਣੀਆਂ ਵੀਡੀਓ ਹੁਣ ਆਇਆ ਕਰਨਗੀਆਂ ਤੇ ਜ਼ਰੂਰ ਸਪੋਰਟ ਕਰਿਆ ਕਰੋ ਛੋਟੇ ਚੈਨਲ ਵਾਲਿਆਂ ਨੂੰ ਵੀ। ਤੇ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ ਜੀ। Thank you.